ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਪੰਜਾਬ ਦੇ ਜੰਮੇ ਜਾਏ ਆ ਜਿਹੜੇ, ਉਹਨਾਂ ਨੇ ਦੁਨੀਆ ਦੇ ਵਿੱਚ ਜਿਵੇਂ ਆਪਣਾ ਨਾਂ ਦਾ ਛਿੱਟਾ ਦਿੱਤਾ ਹੈ, ਤੇ ਜਦੋਂ ਛਿੱਟਾ ਪੁੰਗਰਦਾ ਹੈ ਤਾਂ ਸਾਡੇ ਪੰਜਾਬੀਆਂ ਦਾ ਨਾਂ ਮਾਣ ਨਾਲ ਲਿਆ ਜਾਂਦਾ ਹੈ, ਸਤਿਕਾਰ ਨਾਲ ਸਾਡਾ ਸਿਰ ਹੈ ਜਿਹੜਾ ਉਹਨਾਂ ਲੋਕਾਂ ਦੇ ਅੱਗੇ ਝੁਕਦਾ ਜਿਨ੍ਹਾਂ ਨੇ ਬਹੁਤ ਕੁਝ ਕੀਤਾ। ਪਿੰਡ ਢੁੱਡੀਕੇ ਦੇ ਵਿੱਚ ਜੇ ਜ਼ਿਕਰ ਕਰੀਏ ਤਾਂ ਡਾਕਟਰ ਬਿਕਰਮ ਗਿੱਲ, ਜਿਹੜੇ ਲਗਭਗ ਅੱਧੀ ਸਦੀ ਪਹਿਲਾਂ ਅਮਰੀਕਾ ਗਏ ਤੇ ਉੱਥੇ ਕਣਕ ਦੀ ਜਿਹੜੀ ਖੋਜ ਹੋਈ ਉਹਨਾਂ ਦੇ ਨਾਂ ਲੱਗਦੀ ਹੈ, ਤੇ ਇਸ ਪਿੰਡ ਨੂੰ, ਪੰਜਾਬ ਨੂੰ, ਇਸ ਧਰਤੀ ਨੂੰ ਮਾਣ ਹੈ ਡਾਕਟਰ ਬਿਕਰਮ ਗਿੱਲ ਤੇ। ਅੱਜ ਸਾਡੇ ਨਾਲ ਮੌਜੂਦ ਹੈ, ਸਬੱਬੀ ਮੇਲੇ ਹੋਏ ਹੈ ਤੇ ਜਾਣਦੇ ਹਾਂ ਕਿਹੜੀਆਂ ਚੀਜ਼ਾਂ ਉਹਨਾਂ ਦੇ ਹਿੱਸੇ ਆਈਆਂ, ਕਿਹੜੀਆਂ ਖੋਜਾਂ ਉਹਨਾਂ ਦੇ ਹਿੱਸੇ ਆਈਆਂ, ਜਾਣ ਦਾ ਸਬੱਬ ਕੀ ਬਣਿਆ ਜਦੋਂ ਕਦੇ ਸੋਚਿਆ ਨਹੀਂ ਸੀ, ਕਿਹੜੀਆਂ ਕਾਰਨਾਂ ਕਰਕੇ ਗਏ, ਰਿਸਰਚ ਨਾਲ ਕਿਵੇਂ ਜੁੜੇ, ਕੀ ਉਪਲਬਧੀਆਂ ਨੇ। ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਤੁਹਾਡਾ?
ਬਿਲਕੁਲ ਜੀ, ਬਹੁਤ ਵਧੀਆ। ਦਿਨ ਹੀ ਬਹੁਤ ਸੋਹਣਾ ਅੱਜ ਤਾਂ, ਬਹੁਤ ਵਧੀਆ ਖਿੜਿਆ ਪਿਆ ਦਿਨ।
ਕਿਆ ਬਾਤ। ਮੈਨੂੰ ਇੱਕ ਗੱਲ ਦੱਸੋ, ਤੁਹਾਡੀ ਭਾਸ਼ਾ ਦੇ ਵਿੱਚ ਅੰਗਰੇਜ਼ੀ ਨਹੀਂ ਆਈ, ਜਿਵੇਂ ਤੁਸੀਂ ਇੰਨੇ ਚਿਰ ਤੋਂ ਬਾਹਰ ਗਏ ਹੋ, ਰਿਸਰਚ ਕੀਤੀ, ਇੰਨੇ ਉੱਚੇ ਲੈਵਲ ਦੀ ਪੜ੍ਹਾਈ ਕੀਤੀ, ਚੰਗੀਆਂ ਪੋਸਟਾਂ, ਅੰਗਰੇਜ਼ੀ ਕਿਵੇਂ ਪੰਜਾਬੀ ਹੂਬਹੂ ਬੋਲਦੇ ਹੋ?
ਇਹ ਜੀ ਸਾਡਾ ਢੁੱਡੀਕੇ ਪਿੰਡ ਪੰਜਾਬ ਪੰਜਾਬੀ ਜ਼ੁਬਾਨ ਜ਼ਬਾਨੀ ਬੋਲੀ ਲਈ ਬਹੁਤ ਮਸ਼ਹੂਰ ਆ। ਸਾਡੇ ਬੜੇ ਨਾਵਲਿਸਟ ਹੋਏ ਜਸਵੰਤ ਸਿੰਘ ਕੰਵਲ, ਅਸੀਂ ਉਹਨਾਂ ਨਾਲ ਫਿਰ ਤੁਰਦੇ ਫਿਰਦੇ ਹੁੰਦੇ ਸੀ ਅਤੇ ਪੰਜਾਬੀ ਤਾਂ ਸਾਡੇ ਹੱਡਾਂ 'ਚ ਬਸੀ ਹੈ।
ਬ- ਵਿਦੇਸ਼ ਜਾਣ ਦਾ ਸਬੱਬ ਕਿਵੇਂ ਬਣਿਆ, ਅਮਰੀਕਾ ਕਿਵੇਂ ਗਏ?
ਉਹ ਜੀ ਮੇਰੇ ਵੱਡੇ ਭਾਈ, ਉਹਨਾਂ ਨੇ ਆਪਣੇ ਮੋਗੇ ਤੋਂ ਪੜ੍ਹੇ ਸੀ, ਫਿਰ ਉਹਨਾਂ ਨੂੰ ਇੱਥੇ ਕਿਸੇ ਇੰਜੀਨੀਅਰਿੰਗ ਕਾਲਜ 'ਚ ਐਡਮਿਸ਼ਨ ਨਹੀਂ ਮਿਲੀ। ਉਸ ਵੇਲੇ ਕੋਈ ਇੰਜੀਨੀਅਰਿੰਗ ਕਾਲਜ ਹੈ ਨਹੀਂ ਸੀ ਪੰਜਾਬ 'ਚ। ਰੁੜਕੀ 'ਚ ਉਹਨਾਂ ਨੂੰ ਮਿਲੀ ਨਹੀਂ ਐਡਮਿਸ਼ਨ, ਉਹ ਫਿਰ ਉੱਥੇ ਚਲੇ ਗਏ ਅਤੇ ਉਹਨਾਂ ਨੇ ਉੱਥੇ ਰਹੇ ਪੰਦਰਾਂ ਸਾਲ। ਉਹਨਾਂ ਨੇ ਫਿਰ ਮੈਨੂੰ ਕਿਹਾ ਵੀ ਤੂੰ ਵੀ ਆ ਜਾ ਇੱਥੇ। ਫਿਰ ਮੈਂ ਉੱਥੇ ਪੜ੍ਹਾਈ ਕਰਨ ਗਿਆ, ਪੀ ਐਚ ਡੀ ਕਰਨ ਯੂ ਐਸ ਏ।
ਅਮਰੀਕਾ ਦੇ ਵਿੱਚ।
ਹਾਂਜੀ।
ਜਿਹੜੀ ਤੁਹਾਡੀ ਪੜ੍ਹਾਈ ਸੀ ਉਹ ਕਿਸ ਅ, ਵਿਸ਼ੇ ਨਾਲ ਰਿਲੇਟਡ ਸੀਗੀ ਜਿਹੜੀ ਉੱਥੇ ਗਏ?
ਉਹ ਜੀ ਮੈਂ ਕੀਤੀ ਸੀ P H D University of California Davis, ਜਿਹੜਾ ਕਿ ਦੁਨੀਆ 'ਚ ਟਾਪ ਯੂਨੀਵਰਸਿਟੀ ਆ।
ਜੀ।
ਅਤੇ ਉੱਥੇ ਮੈਂ ਆਪਣੇ ਟਮਾਟਰ ਹੁੰਦੇ ਆ, ਟਮਾਟਰਾਂ 'ਤੇ ਕੀਤੀ ਸੀ ਰਿਸਰਚ, ਟਮਾਟਰ ਜਨੈ ਇਹਦੇ ਜੈਨੇਟਿਕਸ 'ਤੇ ਰਿਸਰਚ।
ਅੱਛਾ ਜੀ।
ਹਾਂਜੀ।
ਇਹ ਜਿਹੜਾ ਕਣਕ ਵਾਲਾ ਮਸਲਾ ਤੁਹਾਡੇ ਨਾਲ ਕਦੋਂ ਕੁ ਜੁੜਿਆ?
ਉਹ ਜੀ ਫਿਰ ਮੈਂ ਪੀ ਐਚ ਡੀ ਕਰਨ ਤੋਂ ਬਾਅਦ ਫਿਰ ਮੈਂ ਆਪਣੇ ਚਲਾ ਗਿਆ, ਕਣਕ ਦੀ ਜਿਹੜੀ ਵੱਡੀ ਬੈਲਟ ਆ ਉਹ ਉਹ ਮਿਡਲ ਅਮੈਰੀਕਾ 'ਚ ਆ।
ਹਾਂਜੀ। ਹਾਂਜੀ।
ਅਤੇ ਫਿਰ ਮੈਂ ਉੱਥੇ ਚਲਾ ਗਿਆ ਕੈਂਸਸ, ਅਤੇ ਉੱਥੇ ਜਾ ਕੇ ਕਣਕ 'ਤੇ ਖੋਜ ਸ਼ੁਰੂ ਕੀਤੀ।
ਹੂੰ।
ਵੀਹ ਪੰਜਵਾਂ ਹਿੱਸਾ ਕਣਕ, ਜਿਵੇਂ ਆਪਣਾ ਪੰਜਾਬ ਇੰਡੀਆ 'ਚ ਮਸ਼ਹੂਰ ਆ, ਕੈਂਸਸ ਜਿਹੜਾ ਉਹ ਮਸ਼ਹੂਰ ਆ ਕਣਕ ਲਈ।
ਜੀ।
ਹਾਂ ਜੀ, ਉੱਥੇ ਪੰਜਵਾਂ ਵਨ ਫਿਫਥ ਜਿਹੜੀ ਕਣਕ ਉੱਥੇ ਅਮਰੀਕਾ ਦੀ ਉੱਥੇ ਵੀ ਸਟੇਟ 'ਚ, ਉਸ ਸਟੇਟ 'ਚ ਪੈਦਾ ਹੁੰਦੀ।
ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਮਾਣ ਹੁੰਦਾ ਬੰਦੇ ਨੂੰ ਵੀ ਆਹ ਮੇਰੇ ਹਿੱਸੇ ਆਈਆਂ ਜਾਂ ਆਹ ਰਿਸਰਚ ਮੇਰੇ ਹਿੱਸੇ ਆਈ?
ਹਾਂਜੀ
ਉਹ ਕੁਛ ਅੰਦਰ ਵੀ ਹੁੰਦਾ ਨਾ ਵੀ ਉਹ ਪਿੰਡਾਂ ਵਾਲਿਆਂ ਨੂੰ ਇੱਕ ਥਾਪੜ ਦਾ ਬੰਦਾ ਵੀ ਆਹ ਤਾਂ ਮੇਰੀ ਹੈ।
ਹਾਂਜੀ। ਇੱਕ ਤਾਂ ਮੈਂ ਉੱਥੇ ਜਦੋਂ ਕਿਸਾਨਾਂ ਨਾਲ, ਕੈਂਸਰ ਦੇ ਕਿਸਾਨਾਂ ਨਾਲ ਗੱਲ ਕਰਦਾ ਸੀ, ਮੈਂ ਕਹਿੰਦਾ ਸੀ ਵੀ ਇੱਕ ਤਾਂ ਮੈਂ ਆਇਆ ਪੰਜਾਬ ਤੋਂ ਜਿਹੜਾ ਨੰਬਰ ਵਨ ਆ ਕਣਕ 'ਚ, ਦੂਸਰਾ ਮੈਂ ਪਿੰਡ ਵੀ ਕਿਸਾਨ ਦੇ ਜੰਮਿਆ ਸੀ ਅਤੇ ਕਣਕ ਦੀ ਖੇਤੀ ਕਰਦੇ ਸੀ, ਤੀਸਰਾ ਮੈਂ ਕਿਹਾ ਹੁਣ ਮੈਂ ਕੈਂਸਰ ਦਾ ਉਹ ਵੀ ਨੰਬਰ ਵਨ ਆ ਕਣਕ 'ਚ।
ਹਾਂਜੀ।
ਅਤੇ ਉਸ ਦਾ ਮੈਨੂੰ ਬਹੁਤ ਮਹਿਸੂਸ ਸੀ ਵੀ ਮੈਂ ਬੜਾ ਲੱਕੀ ਆ ਵੀ ਮੈਂ ਜਿਹੜਾ ਕਣਕ 'ਤੇ ਸਾਰੀ ਉਮਰ ਬਿਤਾਰੀ ਹੈ, ਤਾਂ ਹੁਣ ਮੈਂ ਕਣਕ 'ਤੇ ਖੋਜ ਦੀ ਮੈਨੂੰ ਉੱਥੇ ਯੂਨੀਵਰਸਿਟੀ ਜੋਬ ਮਿਲ ਗਈ।
ਖੋਜ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਖੋਜੀਆਂ?
ਖੋਜ ਦੇ ਵਿੱਚ ਜੀ ਅੱਜ ਕੱਲ੍ਹ ਸਾਰਿਆਂ ਨਾਲੋਂ ਵੱਡੀ ਨੀਡ ਹੈਗੀ ਆ ਵੀ ਸਾਡੀਆਂ ਜਿਹੜੀਆਂ ਪੁਰਾਣੀਆਂ ਵਰਾਇਟੀਜ਼ ਆ ਕਣਕ ਦੀਆਂ, ਉਹ ਖਤਮ ਹੋ ਰਹੀਆਂ।
ਹੂੰ
ਉਹ ਮਤਲਬ ਉਹ ਭੁੱਲ ਆਪਾਂ ਉਹਨਾਂ ਦੇ ਬੀਜ ਜਿਹੜੇ ਜਾ ਰਹੇ ਜ ਹਮੇਸ਼ਾ ਲਈ। ਇਸੇ ਤਰ੍ਹਾਂ ਜਿਹੜੀ ਕਣਕ ਆ, ਬਹੁਤਿਆਂ ਨੂੰ ਪਤਾ ਹੋਣਾ ਕਿ ਕਣਕ ਜਿਹੜੀ ਆ ਇਹ ਪਹਿਲਾਂ ਜੰਗਲੀ ਕਣਕ ਹੁੰਦੀ ਸੀ, ਆਪਾਂ ਕੋਈ ਕਣਕ ਦੀ ਖੇਤੀਬਾੜੀ ਨਹੀਂ ਸੀ।
ਜੀ
ਇਹ ਅੱਜ ਤੋਂ ਦਸ ਹਜ਼ਾਰ ਪਹਿਲਾਂ ਕਣਕ ਜਿਹੜੀ ਜੰਗਲੀ ਕਣਕ ਆ ਉਹ ਇਰਾਕ, ਇਰਾਨ, ਸੀਰੀਆ ਉੱਥੇ ਹੁੰਦੀ ਸੀ।
ਜੀ।
ਉੱਥੋਂ ਉਹਨਾਂ ਨੇ ਕਣਕ ਨੂੰ ਖੇਤੀਬਾੜੀ ਸ਼ੁਰੂ ਕੀਤੀ ਹੈ। ਉਹ ਜਿਹੜੀ ਸਾਰੀ ਜੰਗਲੀ ਕਣਕ ਆ ਉਹ ਵੀ ਖਤਮ ਹੋ ਰਹੀ ਹੈ। ਸੋ ਮੇਰਾ ਇਹ ਸੀਗਾ ਵੀ ਇਹ ਸਾਰੀ ਕਣਕ ਨੂੰ ਇਕੱਠੀ ਕਰਕੇ ਇੱਕ ਜਗ੍ਹਾ ਕਰਕੇ ਇਹਨੂੰ ਪ੍ਰਜ਼ਾ ਇਹਨੂੰ ਪ੍ਰੀਜ਼ਰਵ ਕੀਤਾ ਜਾਵੇ ਵੀ ਇਹ ਆਪਣੇ ਸੋ ਦਾ ਇਹ ਜਿਹੜੀ ਗਾਂਹ ਦੀ ਪੁਸ਼ਤਾਂ ਲਈ ਉਹ ਕਣਕ ਵਰਾਇਟੀਆਂ ਹੋਣ।
ਸਾਡੇ ਐਨਵਾਇਰਮੈਂਟ 'ਚ ਜਿਹੜੀ ਕਣਕ ਦਾ ਸੁਭਾਅ ਹੋਰ ਹੈ, ਅਮਰੀਕਾ ਦਾ ਜਿਹੜਾ ਸੁ- ਮੈਂ ਐਨਵਾਇਰਮੈਂਟ ਹੈ ਉਹਦੇ ਸੁਭਾਅ ਕਿਵੇਂ ਆਪਣੇ ਮੁਕਾਬਲੇ ਤੇ ਕਣਕਾਂ ਦਾ ਕੀ ਹਾਲ ਹੈ?
ਹਾਂਜੀ, ਉਹ ਤਾਂ ਉਹ ਤਾਂ ਬਹੁਤ ਫਰਕ ਹੈ ਜੀ, ਕਿਉਂਕਿ ਹਰ ਇੱਕ ਇਲਾਕਾ, ਹਰ ਇੱਕ ਏਰੀਏ ਦੀ ਆਪੋ ਆਪਣੀ ਕਣਕ ਦੀ ਅਡੈਪਟੇਸ਼ਨ ਹੁੰਦੀ ਆ। ਜੇ ਅਮਰੀਕਾ ਵਾਲੀ ਕਣਕ ਤਾਂ ਇੱਥੇ ਉੱਗਣੀ ਨਹੀਂ। ਉੱਥੇ ਤਾਂ ਅਸੀਂ ਕਣਕ ਬੀਜਦੇ ਹੈਗੇ ਹਾਂ ਸਤੰਬਰ ਅਕਤੂਬਰ 'ਚ, ਉਹ ਛੋਟੀ ਜਿਹੀ ਹੁੰਦੀ ਆ ਦੋ ਤਿੰਨ ਇੰਚ, ਉਦੋਂ ਬਾਅਦ ਬਰਫ਼ ਪੈ ਜਾਂਦੀ ਆ, ਕਣਕ ਮਰ ਜਾਂਦੀ ਆ, ਕਣਕ ਦਿਸਦਾ ਹੀ ਨਹੀਂ ਕੁਛ, ਸਭ ਕੁਛ ਮਰ ਜਾਂਦਾ। ਫਿਰ ਜਾ ਕੇ ਫਰਵਰੀ ਮਾਰਚ ਜਾ ਕੇ ਉਹ ਕਣਕ ਦੁਬਾਰਾ ਉੱਗਣ ਵਿੱਚ ਸ਼ੁਰੂ ਹੁੰਦੀ ਆ ਅਤੇ ਅਸੀਂ ਜੂਨ 'ਚ ਜਾ ਕੇ ਕੱਟਦੇ ਹਾਂ। ਇੱਕੋ ਹੀ ਫਸਲ ਹੁੰਦੀ ਆ ਸਾਡੇ ਉੱਥੇ ਕੈਂਸਸ ਤਾਂ।
ਅੱਛਾ, ਸਾਡੇ ਸਾ
ਜੇ ਕਣਕ ਬੀਜੀ ਆ ਤੁਹਾਡੀ ਕਣਕ ਹੀ ਫਸਲ ਆਉਣੀ ਆ। ਅਤੇ ਇੱਥੇ ਇੱਥੇ ਜਿਹੜੀ ਕਣਕ ਆ ਇਹਨੂੰ ਸਪਰਿੰਗ ਵੀਟ ਆਂਦੇ, ਜਿਹੜੀ ਆ ਸਪਰਿੰਗ ਚੱਲਦੀ ਆ ਸਾਡੀ, ਉੱਥੇ ਆਉਂਦੇ ਵਿੰਟਰ ਵੀਟ ਜਿਹੜੀ ਕਿ ਵਿੰਟਰ 'ਚ ਲੱਗਦੀ ਆ ਅਤੇ ਜਿਹਨੂੰ ਸਨੋ ਦੀ ਲੋੜ ਆ। ਜੇ ਸਨੋ ਨਾ ਪਵੇ ਤਾਂ ਉਹ ਕਣਕ ਨੇ ਸਿੱਟਾ ਨਹੀਂ ਲੱਗਣਾ।
ਮੌਸਮ ਦੀਆਂ ਤਬਦੀਲੀਆਂ ਆ ਰਹੀਆਂ ਦੁਨੀਆ 'ਚ ਸਾਰੀ ਆ ਰਹੀਆਂ, ਕਿਤੇ ਬਰਫ਼ ਪੈ ਰਹੀ ਹੈ, ਕਿਤੇ ਨਹੀਂ ਪੈ ਰਹੀ।
ਹਾਂਜੀ। ਹੂੰ ਹੂੰ
ਪੰਜਾਬ ਦੇ ਵੀ ਸੁਭਾਅ ਬਦਲ ਗਿਆ, ਲੋਹੜੀ ਵੇਲੇ ਠੰਡ ਜਾਂਦੀ ਸੀ, ਹੁਣ ਠੰਡ ਹੀ ਲੋਹੜੀ ਵੇਲੇ ਪੈਣ ਲੱਗਦੀ ਹੈ।
ਹਾਂਜੀ।
ਇਹਨਾਂ ਸੁਭਾਵਾਂ ਨੂੰ ਲੈ ਕੇ, ਜਿਹੜਾ ਸੁਭਾਅ ਹੈ ਮੌਸਮ ਦੇ, ਕਣਕ ਤੇ ਕੀ ਅਸਰ ਪੈ ਰਿਹਾ ਹੈ?
ਇਸ ਕਣਕ 'ਤੇ ਬਹੁਤ ਅਸਰ ਪੈ ਰਿਹਾ, ਕਿਉਂਕਿ ਕਣਕ ਜਿਹੜਾ ਨਾ ਇਹ ਅਸਲ 'ਚ ਠੰਡ 'ਚ ਉੱਗਣ ਵਾਲਾ ਬੂਟਾ, ਤਾਂਹੀਓ ਆਪਾਂ ਵਿੰਟਰ 'ਚ ਕਣਕ ਹੀ ਹੁਣ ਦੇਖਦੇ, ਚਾਰ ਚੁਫੇਰੇ ਦੇਖੋ ਸਰਦੀਆਂ 'ਚ ਕਣਕ ਹੀ ਆ, ਹੋਰ ਫਸਲ ਬਹੁਤੀ ਨਹੀਂ ਹੁੰਦੀ।
ਜੀ ਹਾਂਜੀ ਹਾਂਜੀ ਜੀ ਜੀ।
ਅਤੇ ਗਲੋਬਲ ਵਾਰਮਿੰਗ ਤਾਂ ਇਹਦੇ ਲਈ ਬਹੁਤ ਮਾੜਾ, ਇਹਦੇ ਲਈ ਕਣਕ ਦਾ ਬਹੁਤ, ਖਾਸ ਤੌਰ 'ਤੇ ਜੇ ਰਾਤ ਨੂੰ ਵੀ ਗਰਮੀ ਰਹੇ ਨਾ, ਆਮ ਤੌਰ 'ਤੇ ਬੂਟੇ ਰਾਤ ਨੂੰ ਸਾਹ ਲੈਂਦੇ, ਜਦੋਂ ਰਾਤ ਨੂੰ ਠੰਡ ਹੋ ਜਾਂਦੀ ਉਦੋਂ ਸਾਹ ਲੈਂਦੇ ਆ, ਜੇ ਰਾਤ ਨੂੰ ਵੀ ਗਰਮੀ ਰਹੇ ਤਾਂ ਇਹਦੇ ਲਈ ਬਹੁਤ ਔਖਾ। ਸੋ ਇਹ ਕਣਕ ਲਈ ਇਹ ਸਾਰਿਆਂ ਨਾਲੋਂ ਵੱਡੀ ਸਮੱਸਿਆ ਜਿਹੜੀ ਆ ਜਿਹੜੀ ਗਰਮੀ ਦੀ ਆ। ਹਾਂਜੀ,
ਜਦੋਂ ਤੁਸੀਂ ਉੱਥੇ ਰਿਸਰਚ ਕੀਤੀ ਹੈਗੀ ਹੈ, ਸਾਡੀ ਕਣਕ ਦੇ ਜਿਹੜੇ ਤੱਤ ਲਾ ਲਓ ਜਾਂ ਪੱਖ ਲਾ ਲਓ ਕਣਕ ਦੇ, ਤੇ ਉੱਥੋਂ ਵਾਲੀ ਕਣਕ ਦੇ ਵਿੱਚ ਕੀ ਫਰਕ ਹੈ?
ਉਸ ਕਣਕ ਦਾ ਅਤੇ ਇੱਥੋਂ ਦਾ ਕਣਕ ਦਾ ਤਾਂ ਫਰਕ ਹੈਗਾ ਵੀ ਉਹ ਉਹ ਜਿਹੜੀ ਕਣਕ ਆ ਉਹ ਉਹਨੂੰ ਵਿੰਟਰ ਵੀਟ ਆਂਦੇ ਆ, ਅਤੇ ਇੰਨਾ ਬਹੁਤਾ ਫਰਕ ਨਹੀਂ ਹੈ, ਪਰ ਉਹ ਉਹ ਕਣਕ ਇੱਥੇ ਨਹੀਂ ਉੱਗ ਸਕਦੀ।
ਤੇ ਸਾਡੀ ਕਣਕ ਉੱਥੇ ਉੱਗ ਸਕਦੀ ਹੈ?
ਨਾ, ਸਾਡੀ ਵੀ ਮਰ ਜੂਗੀ ਉੱਥੇ। ਇਹ ਇਹਦੇ 'ਚ ਵਿੰਟਰ ਹਾਰਡੀਨੈਸ, ਉੱਥੇ ਸਾਡੇ ਦਾ ਚਲਾ ਜਾਂਦਾ ਟੈਂਪਰੇਚਰ ਮਾਈਨਸ ਮਾਈਨਸ ਵੀਹ ਡਿਗਰੀ ਸੈਲਸੀਅਸ, ਅਤੇ ਉੱਥੇ ਤਾਂ ਇਹ ਕਣਕ ਬਿਲਕੁਲ ਮਰ ਜੂਗੀ, ਇਹ ਨਹੀਂ ਇਹ ਨਹੀਂ ਉੱਗ ਸਕਦੀ।
ਜਿਹੜੀ ਗਵਰਨਮੈਂਟ ਦੀਆਂ ਪਾਲਿਸੀਜ਼ ਨੇ ਉੱਥੇ, ਰਿਸਰਚ ਦੀਆਂ ਪਾਲਿਸੀਜ਼, ਸਾਡੇ ਤਾਂ ਐਂ ਵੀ ਝਾੜ ਨੂੰ ਝਾੜ ਨੂੰ ਅਸੀਂ ਸਾਡੇ ਕਿਸਾਨ ਚਾਹੁੰਦੇ ਆ ਵੀ ਝਾੜ ਵਧੇ, ਉੱਥੋਂ ਦੇ ਕਿਸਾਨ ਦਾ ਕੀ ਸੁਭਾਅ ਹੈ?
ਇਹ ਮੈਂ ਚੰਗਾ ਤੁਸੀਂ ਮੈਨੂੰ ਸਵਾਲ ਪੁੱਛਿਆ। ਮੇਰਾ ਜਿਹੜਾ ਸਾਰਾ ਕਣਕ ਦਾ ਖੋਜ ਹੋਈ ਆ, ਉੱਥੋਂ ਦੇ ਜਿਹੜੇ ਕਿਸਾਨ ਆ ਉਹਨਾਂ ਦਾ ਬੋਰਡ ਬਣਿਆ, ਉਹ ਬੋਰਡ ਹੀ ਕਣਕ ਨੂੰ ਸਾਡੀ ਸਪੋਰਟ ਕਰਦੇ ਆ, ਉਹੀ ਬੋਰਡ ਕਣਕ ਨੂੰ ਮਾਰਕੀਟ ਕਰਦੇ ਆ।
ਹਾਂਜੀ।
ਅਤੇ ਉੱਥੇ ਸਾਰਿਆਂ ਨਾਲੋਂ ਵੱਡਾ ਓਬਜੈਕਟਿਵ ਆ ਵੀ ਕਣਕ ਦੀ ਬ੍ਰੈਡ ਵਧੀਆ ਬਣੇ, ਝਾੜ ਬਾਅਦ 'ਚ, ਕੁਆਲਿਟੀ ਪਹਿਲਾਂ, ਕੁਆਲਿਟੀ ਟਾਪ ਅਤੇ ਯੀਲਡ ਸੈਕਿੰਡ।
ਅੱਛਾ,
ਇੱਥੇ ਆਪਣੇ ਹੈਗਾ ਵੀ ਝਾੜ ਜ਼ਿਆਦਾ ਹੋਵੇ, ਕਿਉਂਕਿ ਕਿਸਾਨ ਨੂੰ ਝਾੜ ਦੇ ਪੈਸੇ ਮਿਲਣੇ ਆ, ਕਣਕ ਭਾਵੇਂ ਮਾੜੀ ਹੋਵੇ ਕੁਆਲਿਟੀ ਤਾਂ ਉੱਥੇ ਕੁਆਲਿਟੀ ਦਾ, ਹਾਂਜੀ, quality quality is number one, yield is number two ਸਾਡੇ।
ਉੱਥੇ ਕੁਆਲਿਟੀ ਦੇ ਪੈਸੇ ਮਿਲਦੇ ਆ? ਅੱਛਾ,
ਹਾਂਜੀ, ਅਤੇ ਸਾਡੀ ਕੁਆਲਿਟੀ ਕਰਕੇ ਸਾਡੀ ਕਣਕ ਫਿਰ ਸਾਰੇ ਦੁਨੀਆ ਜਾਂਦੀ ਆ। ਖਾਸ ਤੌਰ 'ਤੇ ਕਣਕ ਦੀਆਂ ਵਰਾਇਟੀਜ਼ ਬਹੁਤ ਹੁੰਦੀਆਂ, ਕੋਈ ਕਣਕ ਨੂਡਲ ਬਣਾਉਣ ਲਈ ਜਾਂ ਨੂਡਲ ਖਾਂਦੇ ਉਹ ਵੀ ਕਣਕ ਹੀ ਆ, ਕੋਈ ਕਣਕ ਜਿਹੜੀ ਕੇਕ ਬਣਾਉਣ ਵਾਲੀ ਉਹ ਕਣਕ ਹੋਰ ਆ, ਜਿਹੜੀ ਕਣਕ ਦਾ ਪੀਜ਼ਾ ਬਣਨਾ ਉਹ ਹੋਰ ਆ, ਜਿਹਦਾ ਬਣਨਾ ਤਾਂ ਮੈਕਰੋਨੀ ਵਗੈਰਾ ਵਗੈਰਾ ਬਣਨੀ ਹੋਰ ਆ, ਜਿਹਦੀ ਆਹ ਫਲੈਟ ਬ੍ਰੈਡ ਬਣਾਉਣੀ ਚਪਾਤੀ ਇਹ ਹੋਰ ਆ, ਜਿਹੜੀ ਕਣਕ ਦੀ ਡਬਲ ਰੋਟੀ ਬਣਨੀ ਰੇਜ਼ ਉਹ ਕਣਕ ਹੋਰ ਆ।
ਉਹ ਵੱਖਰੀ ਹੈ।
ਕਣਕ ਦੀਆਂ ਵਰਾਇਟੀਆਂ ਬਹੁਤ ਅਲੱਗ ਅਲੱਗ ਕਿਸਮ ਦੀ ਆ, ਅਤੇ ਉੱਥੇ ਬਰੀਡ ਕਰਦੇ ਆ ਕਣਕ। ਇਹ ਕਣਕ ਨੂਡਲ ਲਈ ਆ, ਉਹਦੀ ਕੁਆਲਿਟੀ ਦੇਖਣੀ ਪੈਂਦੀ ਆ, ਆਹ ਕਣਕ ਬ੍ਰੈਡ ਲਈ ਆ, ਆਹ ਕਣਕ। ਇਹੀ ਸਲਾਹ ਜਦੋਂ ਇੱਥੇ ਮੈਂ ਕੀਤੀ ਸੀ ਵੀ ਇੱਥੇ ਵੀ ਇਸੇ ਤਰ੍ਹਾਂ ਹੀ ਕਰੋ, ਕਣਕ ਨੂੰ ਕੁਆਲਿਟੀ, ਉਸ ਕਿਹੜੀ ਕੁਆਲਿਟੀ ਕਿਹੜੇ ਵਾਸਤੇ ਕਣਕ ਵੇਚਣੀ ਆ, ਉਹ ਅੱਡੋ ਅੱਡ ਕਿਸਮਾਂ ਕੱਢੋ।
ਜਿਹੜਾ ਸਾਡਾ ਰਸਾਇਣਾਂ ਦਾ, ਦਵਾਈਆਂ ਦੇ ਛਿੜਕਾਅ ਦਾ ਸਾਡਾ ਸੁਭਾਅ ਹੈ, ਉੱਥੇ ਕੀ ਹਾਲ ਹੈ?
ਹਾਂਜੀ, ਉੱਥੇ ਉਹ ਇਕਨੋਮਿਕਲੀ ਨਹੀਂ ਹੈਗਾ ਬਹੁਤਾ, ਸੋ ਦੇ ਡਿਸਕ ਉੱਥੇ ਉੱਥੇ ਨਹੀਂ ਫਾਰਮਰ ਰਾਜੀ ਸਪਰੇਅ ਕਰਕੇ। ਸੋ ਸਾਡੇ ਬਹੁਤ ਸਾਡੇ ਏਰੀਆ 'ਚ ਬਹੁਤ ਘੱਟ ਸਪਰੇਅ ਹੁੰਦਾ। ਹਾਂਜੀ।
ਜੀ। ਅੱਛਾ, ਹੁਣ ਆਪਾਂ ਤੁਹਾਡੇ ਪਰਸਨਲ ਕੈਰੀਅਰ ਤੇ ਆਉਂਦੇ ਹਾਂ, ਜਿਹੜਾ ਤੁਸੀਂ ਇੱਥੋਂ ਤੱਕ ਉੱਨੀ ਸੌ ਅਠਾਹਠ ਤੋਂ ਲੈ ਕੇ ਜੁੜੇ ਹੋਏ ਹੋ ਰਿਸਰਚ ਦੇ ਨਾਲ, ਤੁਹਾਨੂੰ ਕਿਸ ਤਰ੍ਹਾਂ ਦੀਆਂ ਪ੍ਰਾਪਤੀਆਂ ਹੋਈਆਂ ਜਾਂ ਤੁਹਾਨੂੰ ਆਨਰ ਕਿਸ ਤਰ੍ਹਾਂ ਦਾ ਮਿਲਿਆ ਇਸ ਰਿਸਰਚ ਦੇ ਵਿੱਚ?
ਹਾਂਜੀ। ਮੈਨੂੰ ਜੀ ਕਾਫੀ ਆਨਰ ਮਿਲੇ ਆ। ਇੱਕ ਤਾਂ ਸਾਡੇ ਯੂਨੀਵਰਸਿਟੀ ਹਾਇਐਸਟ ਰੈਂਕ ਪ੍ਰੋਫੈਸਰ ਹੁੰਦਾ, ਯੂਨੀਵਰਸਿਟੀ ਡਿਸਟਿੰਗੁਇਸ਼ਡ ਪ੍ਰੋਫੈਸਰ, ਉਹ ਰੈਂਕ ਮਿਲਿਆ। ਉਹ ਤੋਂ ਬਾਅਦ ਫਿਰ ਮੇਰੇ ਨਾਂ 'ਤੇ ਬਿਕਰਮ ਐਸ ਗਿੱਲ ਚੇਅਰ ਸਥਾਪਿਤ ਹੋਈ ਆ, ਟੂ ਮਿਲੀਅਨ ਡਾਲਰਸ।
ਕਿੱਥੇ?
ਉੱਥੇ ਕੈਂਸਸ ਸਟੇਟ ਯੂਨੀਵਰਸਿਟੀ। ਮੇਰੀ ਜਦ ਮੇਰੇ ਤੋਂ ਬਾਅਦ ਜਿਹੜਾ ਹੁਣ ਨਵਾਂ ਪ੍ਰੋਫੈਸਰ ਲੱਗਾ, ਉਹਦਾ ਨਾਂ ਉਹ ਹੋਊਗਾ ਬਿਕਰਮ ਐਸ ਗਿੱਲ ਚੇਅਰ ਪ੍ਰੋਫੈਸਰ। ਉਹ ਹਮੇਸ਼ਾ ਲਈ ਉੱਥੇ ਆ, ਜਿਹੜੇ ਮੇਰੇ ਤੋਂ ਬਾਅਦ ਜਿਹੜੇ ਵੀ ਨਾ ਪਰਮਾਨੈਂਟਲੀ, ਹਾਂਜੀ, ਚੇਅਰ।
ਤੇ ਉਹ ਪਰਮਾਨੈਂਟਲੀ ਚੇਅਰ ਰਹੂਗਾ? ਅੱਛਾ, ਇਹ ਬਹੁਤ ਵੱਡੀ ਪ੍ਰਾਪਤੀ ਹੈ। ਪੰਜਾਬੀਆਂ 'ਚ ਜੇ ਦੇਖੀਏ ਤਾਂ ਇਸ ਚੇਅਰ 'ਚ ਪਹਿਲੇ ਹੋ ਤੁਸੀਂ?
ਇਹ ਬਹੁਤ ਵੱਡੀ ਪ੍ਰਾਪਤੀ। ਮੈਂ ਪਹਿਲਾਂ ਮੈਂ ਇਨਾਗੁਰਲ ਪ੍ਰੋਫੈਸਰ ਹਾਂ, inaugural Vikram S Gill chair professor, ਇਹ ਮੇਰਾ ਟਾਈਟਲ ਆ ਹੁਣ।
ਅੱਛਾ, ਇਹ ਤੁਸੀਂ ਪਹਿਲੇ ਹੋ।
ਮੈਂ ਇਨਾਗੁਰਲ ਬਿਕਰਮ ਐਸ ਚੇਅਰ ਕਰਕੇ ਆਇਆ ਮੈਂ ਉੱਥੇ।
ਅੱਛਾ, ਇਹ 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 ਪੰਜਾਬ ਦੀ ਜਾਂ ਸਾਡੇ ਦੇਸ਼ ਦੀ ਗੱਲ ਗਿਣਤੀ 'ਚ ਕਰੀਏ ਤਾਂ ਤੁਸੀਂ ਪਹਿਲੇ ਇੰਡੀਅਨ ਹੋ ਜਾਂ ਪਹਿਲੇ ਪੰਜਾਬੀ ਹੋ ਕਣਕ ਦੇ ਵਿੱਚ?
ਹਾਂਜੀ ਹਾਂਜੀ। ਉਹ ਉਸ ਕਣਕ ਦੇ ਵਿੱਚ ਮੈਂ ਪਹਿਲਾ ਪੰਜਾਬੀ, ਹਾਂਜੀ ਹਾਂਜੀ, ਪਹਿਲੇ ਹੀ, ਹਾਂਜੀ ਹਾਂਜੀ
ਇੰਡੀਅਨ ਵੀ ਪਹਿਲੇ ਹੀ ਹੋ? ਅੱਛਾ, ਪਹਿਲੇ ਹੀ ਹੋ। ਕਦੇ ਲੱਗਿਆ ਨਹੀਂ ਵੀ ਇਹ ਚੀਜ਼ ਕਿਸਾਨਾਂ ਦੀ, ਜਿਹੜੀ ਦੋਵੇਂ ਕਿਸਾਨ ਹੈ ਪੰਜਾਬ ਦੇ ਤੇ ਉਧਰਲੇ, ਇਹਨਾਂ ਨੂੰ ਦੋਵਾਂ ਨੂੰ ਇਕੱਠੇ ਕਰਕੇ ਇੱਕ ਵਿਚਾਲਾ ਹੱਲ ਕੱਢਿਆ ਜਾਵੇ ਤਾਂ ਕਿ ਕਿਸਾਨੀ ਨੂੰ ਵਾਪਸ ਮੋੜਿਆ ਜਾ ਸਕੇ?
ਹਾਂਜੀ। ਅਸੀਂ ਇਹ ਆਪਣੇ ਜਿਹੜੇ ਆਪਣੇ ਵਾਈਸ ਚਾਂਸਲਰ ਪੀ ਏ ਯੂ ਇਹ ਕਰ ਰਹੇ ਆ। ਪਿਛਲੇ ਸਾਲ ਮੀਟਿੰਗ ਹੋਈ ਸੀ, ਐਨ ਆਰ ਆਈ ਬਾਹਰੋਂ ਆਏ ਸੀ ਕਿਸਾਨ ਅਤੇ ਮੈਂ ਵੀ ਨਾਲ ਆਇਆ ਸੀ ਅਤੇ ਇੱਥੋਂ ਦੇ ਕਿਸਾਨ ਵੀ ਇਕੱਠੇ ਹੋਏ ਸੀ ਅਤੇ ਇਸ ਬਾਰੇ ਕਾਫੀ ਸਲਾਹਾਂ ਹੋਈਆਂ ਸੀ।
ਹਾਂਜੀ ਹਾਂਜੀ ਜੀ।
ਹਾਂਜੀ।
ਇਹ ਸਲਾਹਾਂ ਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ, ਇੰਨੇ ਤਜਰਬੇ ਦੇ ਵਿੱਚ ਵੀ ਕੀ ਕਰਨ ਦੀ ਲੋੜ ਹੈਗੀ? ਸਾਨੂੰ ਐਂ ਜੇ ਲੱਗਦਾ ਹੁੰਦਾ ਵੀ ਖੇਤੀ ਨੂੰ ਲੈ ਕੇ ਕੋਈ ਸੀਰੀਅਸ ਨਹੀਂ ਹੈਗਾ। ਜੇ ਸੀਰੀਅਸ ਹੋਣਾ ਤਾਂ ਕਿਹੜੇ ਪੁਆਇੰਟ ਚੁਣਨੇ ਪੈਣਗੇ?
ਇਹਦੇ 'ਚ ਇੱਕ ਗੱਲ ਤਾਂ ਸਾਰਿਆਂ ਨੇ ਡਿਸਕਸ਼ਨ ਹੋਈ ਸੀ ਵੀ ਜਿਹੜੀ ਕਣਕ ਆ ਉਹਨੂੰ ਇੱਕ ਤਾਂ ਬਈ ਕੁਆਲਿਟੀ ਇੰਪਰੂਵ ਕਰੀਏ ਕਣਕ ਦੀ, ਬਈ ਜਿਹੜੀ ਕੁਆਲਿਟੀ ਹੈ ਉਹਦੀ ਡਿਫਰੈਂਸ਼ੀਏਟ ਕਰੀਏ ਵੀ ਜਾਂ ਉਹ ਨਹੀਂ ਕਣਕ ਜਾ ਕੇ ਮੰਡੀ ਸੁੱਟ ਦਿਓ, ਕਣਕ ਨੂੰ ਬਰੀਡ ਕਰੋ ਵੀ ਆਹ ਕਣਕ ਆ, ਇਹਦੀ ਚਪਾਤੀ ਬਹੁਤ ਵਧੀਆ ਬਣੂਗੀ। ਅੱਜ ਕੱਲ੍ਹ ਹੁਣ ਜਿਵੇਂ ਪੀ ਏ ਯੂ ਨੇ ਕਣਕ ਕੱਢੀ ਇੱਕ ਹੋਰ ਵਰਾਇਟੀ, ਉਹ ਜਿਹੜੇ ਡਾਇਬੀਟੀਜ਼ ਪਰਸਨ ਆ, ਡਾਇਬੈਟਿਕ, ਜਿਹਨਾਂ ਨੂੰ ਡਾਇਬੀਟੀਜ਼ ਹੋਈ ਆ, ਉਹਨਾਂ ਲਈ ਉਹ ਕਣਕ ਚੰਗੀ ਆ ਕਿਉਂਕਿ ਉਹ ਸ਼ੂਗਰ ਨਹੀਂ ਵਧਾਉਂਦੀ। ਇਸੇ ਤਰ੍ਹਾਂ ਕਣਕ ਜੇ ਨੂਡਲ ਲਈ ਵੇਚਣੀ ਕਣਕ ਤਾਂ ਉਹ ਕੱਢੋ, ਜਿਵੇਂ ਹੁਣ ਕਣਕ ਤੁਸੀਂ ਤਾਈਵਾਨ ਭੇਜਣੀ ਆ ਚਾਹੇ ਕੋਰੀਆ ਚਾਹੇ ਜਪਾਨ ਅਤੇ ਚਾਈਨਾ, ਉਹ ਨੂਡਲ ਖਾਂਦੇ ਆ, ਉਹ ਕਣਕ ਉਹ ਉਹ ਵਰਾਇਟੀ ਬਿਲਕੁਲ ਹੀ ਵੱਖਰੀ ਆ। ਵੀ ਇਸ ਤਰ੍ਹਾਂ ਇੱਕ ਤਾਂ ਇਹ ਕਰੋ ਬਈ, ਦੂਸਰਾ ਆਹ ਜਿਹੜਾ ਸਪਰੇਅ ਸਪਰੂ ਦਾ ਕੰਮ ਘੱਟ ਬਣਾਓ, ਘੱਟ ਕਰੋ ਉਹ, because you can make ਕਣਕ ਨੂੰ ਮਤਲਬ ਰੈਜ਼ਿਸਟੈਂਟ ਕਰ ਸਕਦੇ ਡਿਜ਼ੀਜ਼ ਲਈ, so you not have to spray.
ਜੀ।
ਜਦੋਂ ਹੁਣ ਜਿਹੜੀਆਂ ਸਮੱਸਿਆਵਾਂ ਹੈਗੀਆਂ ਕਣਕ ਦੇ ਵਿੱਚ ਚਾਹੇ ਫਸਲਾਂ ਦੇ ਵਿੱਚ ਹੈਗੀਆਂ, ਤੁਸੀਂ ਫਿਊਚਰ ਕੀ ਦੇਖਦੇ ਹੋ ਉਹਨਾਂ ਦਾ? ਚੁਣੌਤੀਆਂ ਕੀ ਹੈ ਤੇ ਫਿਊਚਰ ਕੀ ਹੈ?
ਉਹ ਜੀ ਚੈਲੰਜਸ ਵੀ ਬਹੁਤ ਆ ਅਤੇ ਨਾਲ ਫਿਰ ਓਪਰਚੁਨਿਟੀ ਵੀ ਬਹੁਤ ਆ। ਅਤੇ ਉਹਦੇ 'ਚ ਚੈਲੰਜ ਤਾਂ ਹੈਗਾ, ਇੱਕ ਤਾਂ ਹੈਗਾ ਇਹ ਜਿਹੜਾ ਗਰਮੀ ਬਹੁਤ ਹੋ ਰਹੀ ਆ, ਇਹਦਾ ਚੈਲੰਜ ਆ।
ਹਾਂਜੀ।
ਇਹਦੇ ਲਈ ਸਾਨੂੰ ਬਰੀਡਿੰਗ ਕਰਨਾ ਪਊ। ਜਿਹੜੀਆਂ ਜੰਗਲੀ ਕਣਕ ਆ, ਕਈ ਕਣਕ ਜਿਹੜੀ ਹੁਣ ਉੱਥੇ ਵੀ ਉੱਗਦੀ ਆ, ਸਾਊਦੀ ਅਰੇਬੀਆ ਵੀ ਉੱਗਦੀ ਆ, ਜਿਹੜਾ ਕਿ ਬੜੀ ਗਰਮੀ ਪੈਂਦੀ ਆ ਉੱਥੇ। ਹੋਰ ਸਾਨੂੰ ਫਿਰ ਉਹ ਜਿਹੜਾ ਜਰਮ ਉਹ ਜਿਹੜਾ ਕਣਕ ਦਾ ਉਹਦੇ ਨਾਲ ਬਰੀਡਿੰਗ ਕਰਕੇ ਆਪਣੀ ਇਹਦੀ ਕਣਕ ਦੀ ਜਿਹੜੀ ਆ ਟਾਲਰੈਂਸ ਵਧਾਉਣੀ ਪੈਣੀ ਆ ਵੀ ਹੀਟ ਲਈ। ਅਤੇ ਇਸ ਤਰ੍ਹਾਂ ਦਾ ਇੱਕ ਤਾਂ ਜਨੈਟਿਕ ਕਰਨ ਕਰਨਾ ਪਊਗਾ, ਦੂਸਰਾ ਸਾਨੂੰ ਕਲਚਰਲ ਪ੍ਰੈਕਟਿਸ ਵਗੈਰਾ ਵਗੈਰਾ ਕਰਨੀਆਂ ਪੈਣੀਆਂ। ਜਿਵੇਂ ਸਾਡੇ ਹੁਣ ਹੈਗਾ ਉੱਥੇ ਤਾਂ ਅਸੀਂ ਕਰਦੇ ਹਾਂ ਨੋ ਟੈਲ, ਬਹੁਤਾ ਵਾਹੀ ਕਰਦੇ ਹੀ ਨਹੀਂ ਉਹਦੇ 'ਤੇ, ਕਿਉਂਕਿ ਸੋਇਲ ਨੂੰ ਬਿਲਡ ਅਪ ਕਰਨਾ, ਔਰਗੈਨਿਕ ਮੈਟਰ ਸੋਇਲ 'ਚ ਰੱਖਣਾ, ਸੋਇਲ ਨੂੰ ਇੰਪਰੂਵ ਕਰਨਾ। ਤੀਸਰਾ ਪਾਣੀ ਦਾ, ਅਤੇ ਪਾਣੀ ਦਾ ਵੀ ਕਣਕ ਜਿਹੜਾ ਬੂਟਾ ਘੱਟ ਪਾਣੀ ਵਰਤੇ, ਉਹਦੇ ਲਈ ਵੀ ਕਣਕ ਦਾ ਜਨੈਟਿਕਸ ਇੰਪਰੂਵ ਕੀਤੀ ਜਾ ਸਕਦੀ ਹੈ। ਸੋ
ਉੱਧਰ ਜਿਹੜੀ ਸਰਕਾਰ ਹੈ ਜਾਂ ਪਾਲਿਸੀਸ ਹੈਗੀਆਂ ਕਿਸਾਨਾਂ ਦੀ ਕਿਵੇਂ ਹੈਲਪ ਕਰਦੀਆਂ ਤੇ ਸਾਡੇ ਕਿਹੜਾ ਗੈਪ ਦੇਖਦੇ ਹੋ ਤੁਸੀਂ ਵੀ ਆਹ ਚੀਜ਼ ਸਾਡੇ ਕਿਸਾਨਾਂ ਲਈ ਵੀ ਹੋਣੀ ਚਾਹੀਦੀ? ਉੱਥੇ ਬਹੁਤ ਤੁਸੀਂ ਪੁਆਇੰਟ ਆਊਟ ਤਾਂ ਕੀਤਾ ਹੋਣਾ ਵੀ ਸਰਕਾਰਾਂ ਜਾਂ ਜਿਹੜੇ ਪਾਲਿਸੀ ਮੇਕਰ ਹੈ ਉੱਥੇ ਆਹ ਚੀਜ਼ ਨੂੰ ਬਹੁਤ ਹੈਲਪ ਕਰਦੇ ਆ ਕਿਸਾਨਾਂ ਦੀ ਤਾਂ ਕਿ ਕਿਸਾਨੀ ਡੁੱਬਦੀ ਨਹੀਂ।
ਉੱਥੇ ਕਿਸਾਨਾਂ ਦਾ ਅਤੇ ਗੌਰਮੈਂਟ ਦਾ ਅਤੇ ਇੰਡਸਟਰੀ ਦਾ ਆਪੋ 'ਚ ਕਾਫੀ ਹੈਗਾ ਤਾਲਮੇਲ।
ਕਲੱਬ ਹੈ,
ਹਾਂਜੀ, ਕਲੱਬ ਆ। So they ਜੋ plan together, they may differ on something but they work together.
ਇਕੱਠੇ ਰਹਿੰਦੇ ਆ, ਜਾਣੀ ਇਕੱਠੇ ਪਲਾਨ ਕਰਦੇ।
ਹਾਂਜੀ, ਇਕੱਠੇ ਰਹਿੰਦੇ, ਇਕੱਠੇ ਪੂਰਾ ਲਾਬੀ ਕਰਦੇ ਕਣਕ ਦੀ, ਅਤੇ ਕਣਕ ਲਈ ਸਪੋਰਟ ਗੌਰਮੈਂਟ ਤੋਂ ਵੀ ਸਪੋਰਟ ਲੈਣੀ, ਇੰਡਸਟਰੀ ਦੀ ਵੀ ਸਪੋਰਟ ਲੈਣੀ, ਅਤੇ ਬਾਕੀ ਉਹ ਯੂਨੀਵਰਸਿਟੀ ਦੇ ਨਾਲ ਕੰਮ ਕਰਦੇ ਆ। ਸੋ ਜਿਹੜੀ ਸਾਰੀ ਉਹ ਚੇਨ ਬਣੀ ਆ ਨਾ, ਉਹ ਉਹ ਉੱਥੇ ਬਹੁਤ ਚੰਗੀ ਹੈ।
ਅੱਛਾ
ਇਸ ਤਰ੍ਹਾਂ ਦਾ ਇੱਥੇ ਵੀ ਇਸ ਤਰ੍ਹਾਂ ਹੀ ਕਰਨਾ ਪਊ ਵੀ ਐਵਰੀਬਾਡੀ ਹੈਜ਼, ਜਿਹੜੇ ਸਾਰੇ ਆ ਉਹਨਾਂ ਨੂੰ ਇਕੱਠੇ ਹੋ ਕੇ ਮਤਲਬ
ਜੀ,
ਕੰਮ ਕਰਨ ਦੀ ਲੋੜ ਆ ਕਿ ਇਹ ਕਿਉਂਕਿ ਇਹ ਇਸ਼ੂਜ਼ ਵੀ ਬਹੁਤ ਵੱਡੇ ਆ ਹੁਣ।
ਤੁਸੀਂ ਲਗਾਤਾਰ ਉੱਥੇ ਰਹੇ ਹੋ,
ਮੈਂ ਜੀ ਲਗਾਤਾਰ ਰਿਹਾ, ਪਰ ਮੈਂ ਹਰ ਸਾਲ ਕਿਤੇ ਚਾਈਨਾ ਚਲਾ ਗਿਆ, ਕਿਤੇ ਇੰਡੀਆ ਆ ਗਿਆ, ਕਿਤੇ ਮੈਂ ਤਕਰੀਬਨ ਸਾਰੇ ਕੰਟਰੀ ਗਿਆ ਜੀ।
ਕਿੰਨੀ ਦੁਨੀਆ ਘੁੰਮੀ ਹੈ?
ਹਾਂਜੀ ਹਾਂਜੀ ਵਿਜ਼ਟਿੰਗ ਸਾਇੰਟਿਸਟ ਉੱਥੇ ਮਨ ਸੱਦ ਲੈਂਦੇ ਆ ਮੀਟਿੰਗਾਂ 'ਤੇ।
ਅੱਛਾ, ਸਾਰੇ ਐਜ ਏ ਸਾਇੰਟਿਸਟ।
ਹੁਣ ਮੈਂ ਪਾਕਿਸਤਾਨ ਜਾ ਰਿਹਾ ਅਗਲੇ ਵੀਕ, ਉੱਥੇ ਵੀ ਮੈਂ ਲਾਹੌਰ, ਪੰਜਾਬ ਯੂਨੀਵਰਸਿਟੀ ਲਾਹੌਰ, ਆਪਣੀ ਜਿਹੜੀ ਪੁਰਾਣੀ ਯੂਨੀਵਰਸਿਟੀ ਲਾਇਲਪੁਰ ਆ, ਉੱਥੇ ਉਹਨਾਂ ਨੇ ਵੀ ਸੱਦਿਆ, ਉੱਥੇ ਲੈਕਚਰ ਦੇਣਾ ਕਣਕ 'ਤੇ Next week.
ਅੱਛਾ ਜੀ। ਹੂੰ।
ਸੋ ਇਸ ਤਰ੍ਹਾਂ ਮੈਂ ਚਾਈਨਾ ਜਾਂਦਾ ਰਹਿੰਦਾ, ਰਸ਼ੀਆ, ਸਾਰੇ ਕੰਟਰੀ ਗਿਆ।
ਮਾਣ ਨਹੀਂ ਹੁੰਦਾ? ਮਾਣ ਤਾਂ ਹੁੰਦਾ ਹੀ ਹੋਣਾ ਜਦੋਂ ਜਾਂਦੇ ਆ ਵੀ ਮੈਂ ਢੁੱਡੀਕਿਆਂ ਤੋਂ ਉੱਠ ਕੇ ਆਇਆ।
ਹਾਂ, ਬੜਾ ਮਾਣ ਹੁੰਦਾ। ਤੁਹਾਨੂੰ ਮੈਂ ਇੱਕ ਸਟੋਰੀ ਦੱਸਦਾ। ਮੈਨੂੰ ਚਾਈਨਾ ਨੇ ਫਰੈਂਡਸ਼ਿਪ ਅਵਾਰਡ ਦਿੱਤਾ, ਜਿਹੜਾ ਕਿ ਬੜਾ ਹਾਇਐਸਟ ਅਵਾਰਡ ਆ ਫੋਰਨ ਸਾਇੰਟਿਸਟ ਲਈ, ਕਿਉਂਕਿ ਅਸੀਂ ਵੀਹ ਸਾਲ ਪ੍ਰੋਜੈਕਟ ਕੰਮ ਕਰਦੇ ਰਹੇ ਉਹਨਾਂ ਦੇ।
ਜੀ ਹਾਂਜੀ।
ਉੱਥੇ ਉਹਨਾਂ ਨੂੰ ਸੱਦਿਆ ਸਾਨੂੰ ਆਪਣੇ ਰਿਪਬਲਿਕ ਡੇ 'ਤੇ ਉਹਨਾਂ ਨੇ ਮੈਨੂੰ ਸੱਦਿਆ ਉੱਥੇ, ਉਹਨੇ ਆਪਣੇ ਬੀਜਿੰਗ, ਉੱਥੇ ਸਟੇਟ ਡਿਨਰ 'ਤੇ, ਸਟੇਟ ਬੈਂਕੁਏਟ, ਜਿੱਥੇ ਸਾਰੇ ਪ੍ਰੈਜ਼ੀਡੈਂਟ ਵੀ ਸਾਰੇ।
ਹਾਂਜੀ।
ਉੱਥੋਂ ਮੈਂ ਬਾਹਰ ਆ ਰਿਹਾ ਸੀ ਅਤੇ ਮੇਰੇ ਨਾਲ ਆਈ ਅਤੇ ਅੰਬੈਸਡਰ ਸੀਗੀ ਯੂਕਰੇਨ ਦੀ, ਉਹ ਮੈਨੂੰ ਮਿਲੀ। ਉਹ ਕਹਿੰਦੀ ਮੇਰੀ ਅੰਮ੍ਰਿਤਾ ਪ੍ਰੀਤਮ ਫੇਵਰੇਟ ਪੋਇਟ ਹੈ।
ਅੱਛਾ।
ਅਤੇ ਮੇਰੇ ਲੂੰ ਕੰਡੇ ਖੜ੍ਹੇ ਹੋ ਗਏ। ਇਹੋ ਜਿਹੇ ਬੜੇ ਤਜਰਬੇ ਇਹੋ ਜਿਹੇ। ਹਾਂਜੀ।
ਪਿੰਡਾਂ ਦਾ ਕੋਈ ਮਿਲਿਆ?
ਪਿੰਡਾਂ ਦੇ ਮਿਲਦੇ, ਹਾਂਜੀ।
ਅੱਛਾ, ਮਿਲਦੇ ਆ। ਅੱਛਾ, ਮੈਨੂੰ ਇਹ ਦੱਸੋ ਵੀ ਤੁਹਾਡੀ ਫੈਮਿਲੀ ਦਾ ਜਾਂ ਤੁਹਾਡਾ ਇੰਨਾ ਅਰਲੀ ਚ ਵਿਦੇਸ਼ ਜਾਣ ਦਾ ਕਾਰਨ ਐਜੂਕੇਸ਼ਨ ਮੰਨਦੇ ਹੋ? ਢੁੱਡੀਕਿਆਂ ਦੇ ਏਰੀਏ ਨੂੰ ਇੱਕ ਵੱਖਰਾ ਕੋਈ ਬੋਨਸ ਹੈ ਇਹ ਐਜੂਕੇਸ਼ਨ ਦਾ?
ਉਹ ਜੀ ਅਸੀਂ, ਮੇਰੇ ਜਿਹੜੇ ਫਾਦਰ ਆ, ਅਸੀਂ ਪਹਿਲੀ ਜਨਰੇਸ਼ਨ ਸਕੂਲ ਗਏ ਹਾਂ। ਅਤੇ ਉਹਨਾਂ ਨੇ ਕਿਹਾ ਸੀ ਮੈਂ ਤਾਂ ਨਹੀਂ ਪੜ੍ਹਿਆ, ਤੁਸੀਂ ਪੜ੍ਹ ਲਓ, ਅਸੀਂ ਅੱਠ ਭਰਾ ਹਾਂ। ਅਤੇ ਉਹਨੇ ਕਿਹਾ ਵੀ ਇੰਨੀ ਜ਼ਮੀਨ ਆ, ਜੇ ਇੰਨੀ ਜ਼ਮੀਨ ਤਾਂ ਫਿਰ ਅਗਾਂਹ ਉਹ ਅੱਠਾਂ ਭਰਾਵਾਂ 'ਚ ਵੰਡੀ ਗਈ ਤਾਂ ਕੀ ਕਰੋਗੇ?
ਹਾਂਜੀ।
ਉਹਨੇ ਕਿਹਾ ਤੁਸੀਂ ਪੜ੍ਹ ਲਓ। ਫਿਰ ਮੇਰਾ ਵੱਡਾ ਭਰਾ ਬਹੁਤ ਪੜ੍ਹਿਆ, ਫਸਟ ਆਇਆ ਸੀ, ਹਾਈ ਸਕੂਲ ਵੀ ਫਸਟ ਆਇਆ ਸੀ, ਕਾਲਜ ਡੀ ਐਮ ਕਾਲਜ ਮੋਗੇ ਵੀ ਫਸਟ ਆਇਆ ਸੀ।
ਹਾਂਜੀ।
ਉਹ ਚਲਾ ਗਿਆ, ਉਹਨੇ ਫਿਰ ਸਾਰਿਆਂ ਨੂੰ, ਉਹਨੇ ਮਤਲਬ ਉਹਦੇ ਕਰਕੇ ਅਸੀਂ ਬਾਕੀ ਸਾਰੇ ਪੜ੍ਹੇ।
ਤੁਹਾਡਾ ਪੜ੍ਹਾਈ ਕਿੱਥੇ ਕਿੱਥੇ ਰਹੀ ਹੈ?
ਮੇਰੀ ਪੜ੍ਹਾਈ ਜੀ, ਮੈਂ ਆਪਣੇ ਗੌਰਮੈਂਟ ਪ੍ਰਾਇਮਰੀ ਸਕੂਲ ਪੜ੍ਹਿਆ। ਉਹ ਤੋਂ ਬਾਅਦ ਇੱਥੇ ਚੂਹੜ ਚੱਕ ਅਸੀਂ ਪੜ੍ਹਦੇ ਰਹੇ ਹਾਂ, ਛੇਵੀਂ ਤੋਂ ਲੈ ਕੇ ਦਸਵੀਂ ਤੱਕ, ਖਾਲਸਾ ਹਾਈ ਸਕੂਲ ਚੂਹੜ ਚੱਕ।
ਢੁੱਡੀਕੇ। ਹਾਂਜੀ।
ਅਤੇ ਇਹ ਬੜਾ ਜ਼ਬਰਦਸਤ ਸਕੂਲ ਸੀ। ਫਿਰ ਮੈਂ ਡੀ ਐਮ ਕਾਲਜ ਮੋਗੇ ਪੜ੍ਹਿਆ, ਉਹ ਬਹੁਤ ਚੰਗਾ ਕਾਲਜ ਸੀ।
ਹਾਂਜੀ।
ਫਿਰ ਖਾਲਸਾ ਕਾਲਜ ਅੰਮ੍ਰਿਤਸਰ ਬੜਾ ਵੱਡਾ ਕਾਲਜ ਆ। ਫਿਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਉੱਥੇ ਪੜ੍ਹਿਆ। ਸਾਰੇ ਚੰਗੇ ਚੰਗੇ ਸਕੂਲਾਂ 'ਚ ਪੜ੍ਹਿਆ।
ਜ਼ਿੰਦਗੀ 'ਚ ਰੋਲ ਮਾਡਲ ਕਿਹਨੂੰ ਮੰਨਦੇ ਹੋ ਆਪਦਾ?
ਮੇਰਾ ਜੀ ਇੱਕ ਤਾਂ ਮੇਰੇ ਫਾਦਰ ਰੋਲ ਮਾਡਲ ਆ, ਉਹ ਬਹੁਤ ਬਹੁਤ ਮਿਹਨਤੀ ਸੀ ਅਤੇ ਉਹ ਉਹਨਾਂ ਨੇ ਬਹੁਤ ਹੌਸਲਾ ਦਿੱਤਾ। ਬਾਕੀ ਮੇਰੇ ਕਈ ਪ੍ਰੋਫੈਸਰ ਰੋਲ ਰੋਲ ਮਾਡਲ ਆ ਜਿਨ੍ਹਾਂ ਨੇ ਕਿ ਮੇਰੀ ਬਹੁਤ ਮਦਦ ਕੀਤੀ ਹੈ। ਹਾਂਜੀ।
ਕੀ ਮੈਸੇਜ ਦੇਣਾ ਚਾਹੋਗੇ ਰਿਸਰਚ ਦੇ ਲੋਕਾਂ ਨੂੰ, ਕਿਸਾਨਾਂ ਨੂੰ, ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਜੀ ਵੀ ਜਿਹੜਾ ਕਿਸਾਨ ਆ, ਉਹ ਸਾਡੇ ਆਂਹਦੇ ਹੁੰਦੇ ਵੀ ਜਿਹੜਾ ਪ੍ਰੋਫਿਟ ਮਾਰਜਨ ਇੰਨਾ ਛੋਟਾ, ਉਹਦੇ ਲਈ ਤੁਹਾਨੂੰ ਵੀ ਵਧੀਆ ਵਰਾਇਟੀਆਂ ਯੂਜ਼ ਕਰੋ, ਵਧੀਆ ਟੈਕਨੀਕ ਯੂਜ਼ ਕਰੋ, ਬਾਕੀ ਜ਼ਮੀਨ ਨੂੰ ਇੰਪਰੂਵ ਕਰੋ, ਪਾਣੀ ਨੂੰ ਸੁਧਾਰੋ, ਸਾਰਾ ਕੁਛ, ਤਾਂ ਹੀ ਤੁਹਾਡੀ ਇਹ ਮੁਨਾਫੇਬੰਦੀ ਹੋਊ ਖੇਤੀਬਾੜੀ।
ਅਸੀਂ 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 ਬਹੁਤ ਵਾਹ ਕੇ ਖੁਸ਼ ਹਾਂ, ਜ਼ਮੀਨ ਅਲੱਗ-ਅਲੱਗ ਯੰਤਰਾਂ ਨਾਲ ਵਾਹੁੰਦੇ ਹਾਂ, ਰੋਟਾਵੇਟਰ ਆ ਗਿਆ, ਉਲਟਾਵੇਂ ਹਲ ਆ ਗਏ।
ਹੂੰ।
ਤੁਹਾਡੇ ਉੱਥੇ ਵਾਹੀ ਦਾ ਕੀ ਹਾਲ ਹੈ? ਵਾਹੁੰਦੇ ਆ ਕਿੰਨਾ?
ਉੱਥੇ ਅਸੀਂ ਤਾਂ ਉੱਥੇ ਤਾਂ ਨੋ ਟਿਲ ਫਾਰਮਿੰਗ ਆ, ਜਿਹਦੇ ਨਾਲ ਇੱਕ ਤਾਂ ਸੋਇਲ ਕੰਸਰਵ ਹੁੰਦੀ ਆ ਅਤੇ ਉਹਦੇ ਲੋੜ ਹੀ ਨਹੀਂ ਵਾਹੁਣ ਦੀ ਇੰਨੀ।
ਉੱਥੇ ਨਹੀਂ ਵਾਹੁੰਦੇ? ਅੱਛਾ, ਵੈਸੇ ਰਿਸਰਚ ਦੇ ਪੱਖ ਤੋਂ ਵੇਖੀਏ ਤਾਂ ਵਾਹੁਣ ਦੀ ਲੋੜ ਹੈ ਹੀ ਨਹੀਂ।
ਨਹੀਂ, ਇੰਨੀ ਨਹੀਂ ਵਾਹੁਣ ਦੀ ਲੋੜ ਉਹ, ਕਿਉਂਕਿ you lose lot of soil by wind and stuff, ਅਤੇ ਬਾਕੀ ਦੂਸਰਾ ਲੋੜ ਵੀ ਨਹੀਂ ਹੈ।
ਅੱਛਾ ਅੱਛਾ ਕਣ ਜੀ।
ਉਹ ਜਿਹੜਾ ਆਰਗੈਨਿਕ ਮੈਟਰ ਆ, ਰੈਜ਼ੀਡਿਊ, ਕ੍ਰਾਪ ਰੈਜ਼ੀਡਿਊ, ਉਹਨੂੰ ਵਿੱਚੇ ਹੀ ਵਾਹ ਦੇਣਾ।
ਜੀ।
ਉਹਦੇ ਨਾਲ ਨਾਲੇ ਤਾਂ ਆਰਗੈਨਿਕ ਮੈਟਰ ਸੋਇਲ 'ਚ ਐਡ ਹੋ ਜਾਂਦਾ। ਆਪਣੀ ਤਾਂ ਆਰਗੈਨਿਕ ਮੈਟਰ ਤਾਂ ਆਪਣੀ ਸੋਇਲ ਇੱਥੇ ਖਤਮ ਹੋਇਆ ਪਿਆ ਪੰਜਾਬ 'ਚ। It's a big problem, soil ਮਿੱਟੀ ਬਣ ਗਈ ਹੈ ਤਾਂ ਸੋਇਲ ਦੀ ਬਜਾਏ।
ਜਿਹੜੀ ਅੱਗ ਲੱਗਦੀ ਹੈ ਝੋਨੇ ਨੂੰ, ਕਣਕ ਨੂੰ, ਤੁਹਾਡੇ ਉੱਥੇ ਲੱਗਦੀ ਹੈ ਕਿ ਨਹੀਂ?
ਨਹੀਂ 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 ਨਹੀਂ, ਇਹ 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 ਵੀ ਜਿਹੜਾ ਆ, ਉਹ ਜਿਹੜਾ ਸਾਰਾ ਰੈਜ਼ੀਡਿਊ ਉਹ ਸਾਰਾ ਸੋਇਲ 'ਚ ਉਹ ਵਾਪਸ ਕਰਨਾ ਚਾਹੀਦਾ।
ਨਹੀਂ ਲਾਉਂਦੇ?
ਅਤੇ ਉੱਥੇ ਤਾਂ ਇਉਂ ਆ ਵੀ ਆਹ ਮੱਕੀ ਤੁਸੀਂ ਲਾਈ, ਉਹਨੂੰ ਕੱਟ ਲਿਆ, ਉਹਦੇ ਵਿੱਚ ਹੀ ਉਹਨਾਂ ਨੇ ਨੈਕਸਟ ਫਸਲ ਬੀਜ ਦੇਣੀ, ਲਾਈਕ ਸੋਇਆਬੀਨ ਜਾਂ ਕੁਛ ਹੋਰ ਇਹਦੇ ਵਿੱਚ ਹੀ ਬੀਜ ਦੇਣੀ ਆ। ਉਹ ਰੈਜ਼ੀਡਿਊ ਨੇ ਆਪੇ ਥੱਲੇ ਚਲੇ ਜਾਣਾ। ਉਹਨੂੰ ਰੈਜ਼ੀਡਿਊ ਥੋੜ੍ਹਾ ਜਿਹਾ ਬਸ ਗਰਾਊਂਡ 'ਤੇ ਕਰ ਦੇਣਾ ਉਹਨਾਂ ਨੂੰ ਅਤੇ ਉਹ ਤੋਂ ਬਾਅਦ ਉਹਦੇ 'ਚ ਸਭ ਫਸਲ ਲਾ ਦੇਣੀ, ਵਾਹੁਣੇ ਨਹੀਂ।
ਤੁਸੀਂ ਰਿਟਾਇ ਹਾਂਜੀ, ਤੁਸੀਂ ਹੁਣ ਰਿਟਾਇਰਮੈਂਟ ਲਾਈਫ ਜਿਉ ਰਹੇ ਹੋ ਲਗਭਗ?
ਉਹਨੂੰ ਕਹਿੰਦੇ ਨੋ ਟਿਲ ਫਾਰਮਿੰਗ, ਬੜੀ ਸਕਸੈਸਫੁਲ। ਹਾਂ ਜੀ, ਰਿਟਾਇਰਮੈਂਟ ਆ, ਪਰ ਜਿਵੇਂ ਆਹ ਪ੍ਰੋਗਰਾਮ ਚੱਲ ਰਿਹਾ, ਮੈਂ ਇਸ ਤਰ੍ਹਾਂ ਚੱਲ ਰਿਹਾ।
ਨਹੀਂ, ਮੈਂ ਉਹੀ ਵੀ ਕੀ ਕੀ ਚੱਲਦਾ ਹੁਣ ਰਿਟਾਇਰਮੈਂਟ 'ਚ?
ਰਿਟਾਇਰਮੈਂਟ 'ਚ ਹੀ ਇੱਕ ਤਾਂ ਜੀ ਮੇਰਾ ਪਰਸਨਲ ਤਾਂ ਮੈਂ ਆਪਦਾ ਰੋਜ਼ ਪੰਜ ਮੀਲ ਤੁਰਦਾ, ਇੱਕ ਮੈਂ ਯੋਗਾ ਕਰਦਾ ਸੁਬਾਹ, ਬਾਕੀ ਮੈਂ ਆਪਦਾ ਸਾਇੰਸ ਦਾ ਪੜ੍ਹਦਾ ਸੁਬਾਹ, ਅਤੇ ਕਿਉਂਕਿ ਮੈਂ ਕਾਫੀ ਜਾਂਦਾ ਰਹਿੰਦਾ, ਫਿਰ ਉੱਥੇ ਸੈਮੀਨਾਰ ਦੇਣੇ ਹੁੰਦੇ ਆ। ਤੋ ਬਾਕੀ ਬੱਚਿਆਂ ਦੀ। ਹਾਂਜੀ, ਉਮਰ ਮੇਰੀ ਜੀ ਬਹੁਤ ਆ, ਅੱਸੀ ਸਾਲ।
ਉਮਰ ਉਮਰ ਕਿੰਨੀ ਹੋ ਗਈ ਤੁਹਾਡੀ? ਫਿਟਨੈਸ ਦਾ ਕੀ ਰਾਜ ਹੈ?
ਫਿਟਨੈਸ ਦੱਸਤਾ ਤੁਹਾਨੂੰ, ਖਾਣਾ ਪੀਣਾ ਠੀਕ ਹੀ ਖਰੀ ਖਾਈਦਾ।
ਨਹੀਂ, ਹਾਂ
ਬਾਕੀ ਮੈਂ ਜੇ ਸੁਬਾਹ ਖਾ ਲਿਆ ਅਤੇ ਦੁਪਹਿਰ ਦੇ ਵਿਚਾਲੇ ਨਹੀਂ ਖਾਣਾ। ਬਾਕੀ ਆ ਖੰਡ ਖੁੰਡ ਘੱਟ ਖਾਣੀ। ਜਿਹੜਾ ਮਤਲਬ ਹੁਣ ਗੱਲ ਕਰੋ, ਅੱਜ ਕੱਲ੍ਹ ਮੈਂ ਜਿੱਥੇ ਜਾਂਦਾ ਸ਼ਹਿਰਾਂ 'ਚ, ਸਾਰੇ ਰੋਟੀ ਨੂੰ ਬਲੇਮ ਕਰੀ ਜਾਂਦੇ ਵੀ ਰੋਟੀ ਮਾੜੀ ਖਾਣੀ।
ਹਾਂ
ਇਹ ਬਿਲਕੁਲ ਗਲਤ ਆ।
ਹਾਂਜੀ,
ਜਿਹੜੀ ਕਣਕ ਆ, ਨਿਊਟ੍ਰੀਸ਼ਨ ਦੇ ਹਿਸਾਬ ਨਾਲ ਜਿਹੜੀ ਕਣਕ ਆ, ਸਾਰੇ ਸਾਰੇ ਨਾਲ ਸਾਰੇ ਨਾਲੋਂ ਇਹ ਚੰਗੀ ਆ। ਇਹਦਾ ਬਾਰਾਂ ਪਰਸੈਂਟ ਪ੍ਰੋਟੀਨ ਆ ਕਣਕ ਦਾ, ਜਿਹੜਾ ਕਿ ਸਾਡੀ ਬਾਡੀ ਲਈ ਪ੍ਰੋਟੀਨ ਬਾਰਾਂ, ਰਾਈਸ ਦਾ ਛੇ ਕਿ ਸੱਤ ਪਰਸੈਂਟ ਆ।
ਪ੍ਰੋਟੀਨ ਜ਼ਿਆਦਾ ਹੈ। ਇੱਕ ਸਾਡੇ ਇੱਕ ਹੋਰ ਵੀ ਭਰਮ ਹੈ ਜੀ ਵੀ ਸ਼ੂਗਰ ਵਾਲਿਆਂ ਨੂੰ ਕਣਕ ਨਹੀਂ ਖਾਣੀ ਚਾਹੀਦੀ, ਵੀ ਇਹ ਗੱਲ ਸਹੀ ਹੈ ਕਿ ਨਹੀਂ ਸਹੀ?
ਇਹ ਵੀ ਨਹੀਂ ਸਹੀ।
ਕਿਉਂ?
ਇਹ ਇਹਦੀ ਜਿਹੜੀ ਸਟਾਰਚ ਆ ਨਾ ਸ਼ੂਗਰ ਦੀ, ਉਹ ਰੈਜ਼ਿਸਟੈਂਟ ਸਟਾਰਚ ਆ, ਉਹ it takes a long time to digest.
ਹਾਂਜੀ
ਬਾਕੀ ਉਹਦੇ 'ਚ ਫਾਈਬਰ ਪੰਦਰਾਂ ਪਰਸੈਂਟ ਹੁੰਦੀ ਕਣਕ 'ਚ, ਅਤੇ ਉਹ ਜਿਹੜੀ ਆ ਉਸ ਕਰਕੇ ਜਿਹੜੀ ਕਣਕ ਤੁਹਾਡੀ ਫਿਰ ਅੰਦਰ ਚਲੇ ਜਾਂਦੀ ਥੱਲੇ। ਸੋ it acts a probiotic, ਜਿਹੜਾ ਕਿ ਬੈਕਟੀਰੀਆ ਗਰੋ ਕਰਦੇ ਆ, ਐਂਡ it's anti cancer.
ਜੀ।
ਪਰ ਕਣਕ ਜਿਹੜੀ ਖਾਣੀ ਚਾਹੀਦੀ ਆ ਹੋਲ ਵੀਟ, ਮੈਦਾ ਨਹੀਂ ਖਾਣਾ, ਦੂਈ ਜਿਹੜੀ ਪੂਰੀ ਮਤਲਬ ਕਣਕ ਦਾ, ਜਿਵੇਂ ਆਪਾਂ ਸਾਹਮਣੇ ਸੂੜਾ ਆ, ਉਹਦੇ ਉਹਦੇ ਸਾਰੇ ਗੁਣ ਤਾਂ ਉਹਦੇ ਚ ਹੁੰਦੇ ਆ, ਫਾਈਬਰ ਵੀ ਉਹਦੇ ਚ ਆ, ਸਾਰੀਆਂ ਜਿਹੜੇ ਆ ਹੈਗੇ ਆ ਫਾਈਟੋਕੈਮੀਕਲ ਜਿਹੜੇ ਕੈਂਸਰ ਫਾਈਟ ਕਰਦੇ ਉਹ ਵੀ ਉਹਦੇ ਚ ਆ, ਆਇਰਨ ਵੀ ਜੋ ਮਿਨਰਲ ਵੀ ਉਹਦੇ ਚ ਆ, ਮਾਈਕਰੋ ਨਿਊਟਰੀਐਂਟਸ ਵੀ ਉਹਦੇ ਚ ਆ, ਸਾਰਾ ਕੁਛ ਉਹਦੇ ਚ ਆ।
ਸਣੇ ਸੂੜਾ, ਸਣੇ ਸੂੜਾ ਜੀ। ਹਾਂ ਸੁਣ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
ਅੱਛਾ ਜੀ,
ਤੇ ਅਸੀਂ ਕਰ ਦੁਆ ਕਰਦੇ ਹਾਂ ਵੀ ਤੁਹਾਡੀ ਉਮਰ ਅੱਸੀ ਸਾਲ ਹੈ ਤੇ ਬਹੁਤ ਲੰਬਾ ਚਿਉਂ ਤੁਸੀਂ ਕਾਇਮ ਹੋ ਹਜੇ, ਤੇ ਸਾਡੇ ਪਿੰਡਾਂ ਦਾ, ਸਾਡੇ ਜ਼ਿਲ੍ਹਿਆਂ ਦਾ ਮਾਣ ਹੋ, ਤੇ ਟਾਈਮ ਦਿੱਤਾ, ਬਹੁਤ ਸ਼ੁਕਰੀਆ, ਧੰਨਵਾਦ।
ਹਾਂਜੀ, thank you, thank you.
Doctor Vikram Gill ਢੁੱਡੀਕਿਆਂ ਵਾਲੇ, ਸਬੱਬੀ ਮੇਲੇ ਹੁੰਦੇ ਆ, ਕਿਸੇ ਸੁਣਨ ਵਾਲਿਆਂ ਨੂੰ ਬੜਾ ਮਾਣ ਹੁੰਦਾ ਹੈ ਕਿ ਕਿਸੇ ਪਿੰਡ ਦੇ ਸਾਇੰਟਿਸਟ, ਕਿਸੇ ਪਿੰਡ ਦਾ, ਕਿਸੇ ਦਿਨ ਤਾਂ ਮੁੰਡੇ ਹੋਣਗੇ, ਸਾਡੇ ਢੁੱਡੀਕਿਆਂ ਦਾ ਮੁੰਡਾ ਐਡੀ ਵੱਡੀ ਚੇਅਰ ਤੇ ਬੈਠਾ ਹੈ, ਐਡਾ ਵੱਡਾ ਮਾਣ ਹੈ। ਤੇ ਸਾਨੂੰ ਇਸ ਤਰ੍ਹਾਂ ਦੇ ਮਾਣ ਵਾਲੇ ਲੋਕਾਂ ਤੇ ਮਾਣ ਕਰਨਾ ਚਾਹੀਦਾ ਹੈ, ਤਾਂ ਹੀ ਅਸੀਂ ਪੰਜਾਬ ਨੂੰ ਗੌਰਵਮਈ ਪੰਜਾਬ ਬਰਕਰਾਰ ਰੱਖ ਸਕਦੇ ਹਾਂ। ਦਿਓ ਇਜਾਜ਼ਤ, ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।